ਸ਼੍ਰੋਮਣੀ ਅਕਾਲੀ ਦਲ ਦੀ ਰੋਜ਼ਾਨਾ ਦੀ ਸਰਗਰਮੀ ਵੇਖ ਕੇ ਤਾਂ ਸਾਫ਼ ਪਤਾ ਲੱਗ ਗਿਆ ਹੈ ਕਿ ਅਕਾਲੀ ਦਲ ਵੱਲੋਂ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਔਰ ਜੋਰਾਂ ਸ਼ੋਰਾਂ ਦੇ ਉੱਤੇ ਸ਼ੁਰੂ ਕਰ ਦਿੱਤਾ ਗਿਆ ਹੈ। ਵੱਖ-ਵੱਖ ਥਾਵਾਂ ਤੇ ਜਾ ਕੇ ਪ੍ਰਚਾਰਕ ਮੇਲੇ ਲਾਏ ਜਾ ਰਹੇ ਨੇ ਔਰ ਮਾਘੀ ਦੇ ਮੇਲੇ ਨੂੰ ਵੀ ਆਪਣੀ ਪ੍ਰਚਾਰਕ ਰੈਲੀ ਦੇ ਵਿੱਚ ਬਦਲ ਦਿੱਤਾ ਗਿਆ ਸ਼੍ਰੋਮਣੀ ਅਕਾਲੀ ਦਲ ਵੱਲੋਂ, ਜਦੋਂ ਖਾਸ ਤੌਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ ਵੱਲੋਂ ਸਪੀਚਸ ਦਿੱਤੀਆਂ ਗਈਆਂ ਨੇ। ਉਸੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਰਬਜੀਤ ਸਿੰਘ ਝਿੰਜਰ ਵੀ ਸ਼ਾਮਿਲ ਸਨ, ਜਿਨ੍ਹਾਂ ਨੇ ਮੌਜੂਦਾ aam aadmi party ਦੀ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਜਿਸ ਤਰ੍ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਬਿਆਨ ਸੁਣਾਈ ਦੇ ਰਹੇ ਨੇ ਅੱਜ ਕੱਲ੍ਹ ਸੁਲਤਾਨਪੁਰ ਲੋਧੀ ਕਾਂਡ ਨੂੰ ਲੈ ਕੇ, ਬੇਅਦਬੀ ਕਾਂਡ ਨੂੰ ਲੈ ਕੇ ਵੱਧ ਤੌਰ ਦੇ ਉੱਤੇ ਪ੍ਰਚਾਰ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ, ਉਸੇ ਦੇ ਬਲਬੂਤੇ ਉੱਤੇ ਵਿੱਚ ਪ੍ਰਚਾਰ ਹੁੰਦਾ ਨਜ਼ਰ ਆ ਰਿਹਾ ਔਰ ਉਸੇ ਦੇ ਚੱਲਦੇ ਸਰਬਜੀਤ ਸਿੰਘ ਝਿੰਜਰ ਵੀ ਉਸੇ ਦਾ ਹਵਾਲਾ ਦਿੰਦੇ ਹੋਏ ਕਹਿੰਦੇ ਨੇ ਕਿ ਪਾਵਨ ਗੁਰਦੁਆਰਾ ਸਾਹਿਬ ਦੇ ਅੰਦਰ ਪੁਲਿਸ ਦਾ ਦਸਤਾ ਪਹੁੰਚ ਜਾਂਦਾ, ਅੰਨ੍ਹੇਵਾਹ ਗੋਲੀਆਂ ਚਲਾਈਆਂ ਜਾਂਦੀਆਂ ਨੇ, ਹਰ ਇੱਕ ਚੀਜ਼ ਜਿਹੜੀ ਹੈ ਉਹ ਉਭਾਰ ਕੇ ਦੱਸੀ ਜਾਂਦੀ ਹੈ ਔਰ ਸਾਫ਼ ਤੌਰ ਤੇ ਕਹਿ ਦਿੱਤਾ ਜਾਂਦਾ ਆ ਕਿ ਮੌਜੂਦਾ ਸਰਕਾਰ ਜਿਹੜੀ ਹੈ ਉਹ ਧਰਮ ਉੱਤੇ ਹਮਲਾ ਕਰ ਰਹੀ ਹੈ। ਬਦਲਾਅ ਲਿਆਉਣ ਦੀ ਗੱਲ ਕਰ ਰਹੇ ਸੀ, ਉਹ ਕਿਹੜਾ ਬਦਲਾਅ ਲਿਆਉਣਾ ਚਾਹੁੰਦੇ ਨੇ, ਇਹ ਸਵਾਲ ਜਿਹੜਾ ਉਹ ਸਰਬਜੀਤ ਸਿੰਘ ਝਿੰਜਰ ਚੁੱਕਦੇ ਨਜ਼ਰ ਆ ਰਹੇ ਨੇ। ਔਰ ਧਮਾਕੇਦਾਰ ਸਪੀਚ ਉਹਨਾਂ ਦੀ ਸਾਹਮਣੇ ਆਈ ਹੈ, ਜਿਸ ਸਪੀਚ ਦੇ ਵਿੱਚ ਮਾਨ ਸਰਕਾਰ ਦੇ ਉੱਤੇ ਸਿੱਧਾ ਤੰਜ ਕੱਸਦੇ ਨਜ਼ਰ ਆ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਰਬਜੀਤ ਸਿੰਘ ਝਿੰਜਰ। ਆਓ ਸੁਣਦੇ ਹਾਂ ਕੀ ਕੁਝ ਬੋਲੇ ਨੇ।
ਇਸ ਸ਼ਹੀਦੀ ਦਿਹਾੜੇ ਸਭ ਤੋਂ ਪਹਿਲਾਂ ਚਾਲੀ ਮੁਕਤੇ ਮਾਈ ਭਾਗੋ ਜੀ, ਉਹਨਾਂ ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ। ਸਟੇਜ ਤੇ ਬਿਰਾਜਮਾਨ ਅੱਜ ਦੀ ਇਸ ਇਤਿਹਾਸਕ ਕਾਨਫਰੰਸ ਵਿੱਚ ਮੌਜੂਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ, ਉਹਨਾਂ ਦੇ ਨਾਲ ਮੌਜੂਦ ਸਰਦਾਰ ਬਲਵਿੰਦਰ ਸਿੰਘ ਭੁੰਬੜ ਭੁੰਦੜ ਜੀ, ਉਹਨਾਂ ਦੇ ਨਾਲ ਮੌਜੂਦ ਸਤਿਕਾਰਯੋਗ ਸਰਦਾਰ ਸਿਕੰਦਰ ਸਿੰਘ ਮਲੂਕਾ ਜੀ, ਸਤਿਕਾਰਯੋਗ ਡਾਕਟਰ ਰਣਜੀਤ ਸਿੰਘ ਚੀਮਾ ਜੀ, ਸਤਿਕਾਰਯੋਗ ਸਾਬਕਾ ਮੰਤਰੀ ਜੁਨੇਜਾ ਸਿੰਘ ਸੇਖੋਂ ਜੀ ਅਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੇ ਮੈਂਬਰ, ਸੀਨੀਅਰ ਆਗੂ ਸਾਹਿਬਾਨ, ਇਸ ਜ਼ਿਲ੍ਹੇ ਦੀ ਸੀਨੀਅਰ ਲੀਡਰਸ਼ਿਪ, ਯੂਥ ਆਗੂ ਸਾਹਿਬਾਨ, ਗੱਜ ਵੱਜ ਕੇ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੇ ਇਸ ਇਤਿਹਾਸਕ ਦਿਨ ਤੇ ਹੋ ਰਹੀ ਕਾਨਫਰੰਸ ਦੇ ਵਿੱਚ ਮੌਜੂਦ ਇਸ ਪੰਡਾਲ ਵਿੱਚ ਸਜੀ ਹਜ਼ਾਰਾਂ ਦੀ ਤਦਾਦ ਦੇ ਵਿੱਚ ਸੰਗਤ, ਅੱਜ ਦੇ ਇਸ ਦਿਹਾੜੇ ਤੇ ਆਪਾਂ ਨੂੰ ਜਿਹੜੀ ਮਨ ਦੇ ਵਿੱਚ ਝਾਤ ਮਾਰਨ ਦੀ ਲੋੜ ਹੈ ਕਿ ਜਿਸ ਦਿਹਾੜੇ ਤੇ ਆਪਾਂ ਇਕੱਠੇ ਹੋਏ ਆ, ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਦੇ ਆ, ਦਸ਼ਮੇਸ਼ ਪਿਤਾ ਸਰਬੰਸਦਾਨੀ ਸਾਹਿਬੇ ਕਮਾਲ ਅੰਮ੍ਰਿਤ ਦੇ ਦਾਤਾ ਗੁਰੂ ਗੋਬਿੰਦ ਸਿੰਘ ਜੀ ਨੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਦਿਆਂ ਪੂਰਾ ਪਰਿਵਾਰ ਵਾਰ ਦਿੱਤਾ। ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋ ਗਏ। ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਮਾਤਾ ਗੁਜਰ ਕੌਰ ਜੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸ਼ਹੀਦ ਹੋ ਗਏ, ਜਿੱਥੋਂ ਮੈਂ ਫਤਿਹਗੜ੍ਹ ਸਾਹਿਬ ਤੋਂ ਤੁਹਾਡੇ ਕੋਲ ਚੱਲ ਕੇ ਆਇਆ। ਦਸ਼ਮੇਸ਼ ਪਿਤਾ ਦੀ ਪਰਿਵਾਰ ਦੀ ਉਹ ਸ਼ਹਾਦਤ ਅੱਜ ਦੇ ਇਸ ਦਿਨ ਤੇ ਚਾਲੀ ਮੁਕਤਿਆਂ ਦੀ ਉਹ ਸ਼ਹਾਦਤ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਦਿਆਂ ਸੀ। ਆਪਾਂ ਨੂੰ ਕੀ ਦੇ ਕੇ ਗਏ ਨੇ ਗੁਰੂ ਸਾਹਿਬਾਨ ਕਿ ਹਮੇਸ਼ਾ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਾਈ ਲੜਨੀ ਹੈ, ਆਵਾਜ਼ ਚੱਕਣੀ ਹੈ ਬਿਨਾਂ ਡਰ ਤੋਂ, ਬਿਨਾਂ ਕਿਸੇ ਭੈ ਤੋਂ। ਕੋਈ ਡਰਨ ਦੀ ਲੋੜ ਨਹੀਂ ਹਕੂਮਤਾਂ ਤੋਂ, ਕਿਉਂਕਿ ਮਰਨ ਲਿਖਾਏ ਮੰਡਲ ਮੈਂ ਆਏ, ਮਰ ਇੱਥੇ ਹਰੇਕ ਨੇ ਜਾਣਾ, ਪਰ ਮਰਨ ਮਰਨ ਵਿੱਚ ਫਰਕ ਹੁੰਦਾ। ਮਰਨਾ ਹਰੇਕ ਨੇ ਹੈ, ਪਰ ਉਹ ਮਰਨੀ ਜਿਹੜੀ ਜ਼ਬਰ ਤੇ ਜ਼ੁਲਮ ਦੇ ਖਿਲਾਫ, ਹੱਕ ਤੇ ਸੱਚ ਦੇ ਖਿਲਾਫ ਹੋਵੇ, ਫਿਰ ਉਹ ਅਮਰ ਹੋ ਜਾਇਆ ਕਰਦੀ ਆ। ਉਹ ਜਿਹੜੀ ਕਿੰਨੇ ਸੌ ਸਾਲ ਤੋਂ ਲੜਾਈ ਜ਼ਬਰ ਤੇ ਜ਼ੁਲਮ ਦੇ ਖਿਲਾਫ ਚੱਲ ਰਹੀ ਆ, ਉਹ ਲੜਾਈ ਅੱਜ ਵੀ ਖਤਮ ਨਹੀਂ ਹੋਈ, ਅੱਜ ਵੀ ਚੱਲ ਰਹੀ ਹੈ। ਸਮੇਂ ਦੀਆਂ ਹਕੂਮਤਾਂ, ਝੂਠ ਦੀਆਂ ਹਕੂਮਤਾਂ ਉਦੋਂ ਵੀ ਸੀ, ਬਾਅਦ ਵਿੱਚ ਸੀ ਤੇ ਅੱਜ ਵੀ ਨੇ। ਲੋੜ ਆ ਸੱਚ ਤੇ ਹੱਕ ਦੀ ਗੱਲ ਕਰਨ ਵਾਲੀ, ਹੱਕ ਤੇ ਸੱਚ ਦੇ ਨਾਲ ਖੜਨ ਦੀ ਤੇ ਹੱਕ ਤੇ ਸੱਚ ਦੀ ਗੱਲ ਕਰਨ ਦੀ, ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੇਦ ਤੋਂ। ਕਿਉਂਕਿ ਅੱਜ ਵੀ ਅੱਜ ਵੀ ਹਕੂਮਤਾਂ ਇਹ ਸਮਝਦੀਆਂ ਨੇ ਗੱਦੀ ਤੇ ਜੇ ਕੋਈ ਬਹਿ ਜਾਂਦਾ ਕਿ ਅਸੀਂ ਮੁੜ ਕੇ ਜਾਣਾ ਹੀ ਨਹੀਂ, ਕਿ ਅਸੀਂ ਜੋ ਕਰਾਂਗੇ ਉਹ ਸਾਰਾ ਕੁਝ ਠੀਕ ਹੈ ਤੇ ਉਹਦੇ ਖਿਲਾਫ ਕੋਈ ਨਹੀਂ ਬੋਲੂ, ਜੇ ਕੋਈ ਬੋਲੂ ਉਹਨੂੰ ਚੱਕ ਕੇ ਅੱਜ ਵੀ ਅੰਦਰ ਤੁੰਨ ਦਿਆਂਗੇ। ਅੱਜ ਵੀ ਘਾਟ ਨਹੀਂ ਹੈ ਧੱਕਾ ਕਰਨ ਦੇ ਵਿੱਚ, ਝੂਠ ਬੋਲਣ ਦੇ ਵਿੱਚ ਅੱਜ ਦੀਆਂ ਸਰਕਾਰਾਂ ਆਪਣੇ ਸਾਹਮਣੇ ਨੇ। ਮੈਂ ਸੰਖੇਪ ਦੇ ਵਿੱਚ ਆਪਣੀ ਬੇਨਤੀ ਸਮਾਪਤ ਕਰਨੀ ਹੈ, ਕਿਉਂਕਿ ਸੀਨੀਅਰ ਲੀਡਰਸ਼ਿਪ ਸਾਰੀ ਬੈਠੀ ਹੈ, ਉਹਨਾਂ ਨੇ ਵਿਚਾਰ ਤੁਹਾਡੇ ਕੋਲ ਰੱਖਣੇ ਨੇ। ਅੱਜ ਦੀ ਜਿਹੜੀ ਹਕੂਮਤ ਹੈ ਉਹ ਤਿੰਨ ਗੱਲਾਂ ਨੂੰ ਲੈ ਕੇ ਬਣੀ ਸੀ, ਚਾਰ ਗੱਲਾਂ ਨੂੰ ਲੈ ਕੇ। ਨੌਜਵਾਨ, ਸਭ ਤੋਂ ਵੱਧ ਨੌਜਵਾਨ ਪੱਬਾਂ ਭਾਰ ਹੋਏ ਫਿਰਦੇ ਸੀ ਕਿ ਬਦਲਾਅ ਲਿਆਉਣਾ, ਬਦਲਾਅ ਲਿਆਉਣਾ। ਕੀ ਬਦਲਾਅ ਆਇਆ? ਨੌਜਵਾਨਾਂ ਲਈ ਸਭ ਤੋਂ ਜ਼ਰੂਰੀ ਹੁੰਦੀ ਹੈ ਐਜੂਕੇਸ਼ਨ।
ਤੇ ਐਜੂਕੇਸ਼ਨ ਦਾ ਭੱਠਾ ਗੁੱਲ ਹੋ ਗਿਆ। ਬੁਰਾ ਹਾਲ ਆ ਸਕੂਲਾਂ ਤੇ ਕਾਲਜਾਂ ਦੇ ਵਿੱਚ। ਸਕਾਲਰਸ਼ਿਪ ਉਹ ਨਹੀਂ ਮਿਲ ਰਹੀ ਗਰੀਬ ਬੱਚਿਆਂ ਨੂੰ, ਦਲਿਤ ਬੱਚਿਆਂ ਨੂੰ, ਤੇ ਨਾ ਹੀ ਕੋਈ ਨਵੇਂ ਸਕੂਲ ਬਣ ਰਹੇ ਨੇ। ਜਿੰਨੇ ਵੀ ਸਕੂਲ ਬਣੇ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਬਣੇ। ਦੂਜੀ ਨੌਜਵਾਨਾਂ ਨਾਲ ਸੰਬੰਧਿਤ ਗੱਲ ਆ ਸਪੋਰਟਸ। ਕੱਖਾਂ ਦੀ ਕਬੱਡੀ ਖੇਡ ਲੱਖਾਂ ਦੀ, ਲੱਖਾਂ ਤੋਂ ਕਰੋੜਾਂ ਦੀ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੁਹਾਡੇ ਸਾਹਮਣੇ ਬੈਠੇ ਨੇ, ਇਹਨਾਂ ਨੇ ਬਣਾਈ ਸੀ। ਖੇਡਾਂ ਨੂੰ ਕਿੱਥੋਂ ਚੱਕ ਕੇ ਕਿੱਥੋਂ ਲੈ ਗਏ ਸੀ। ਕਬੱਡੀ ਕੱਪ ਹੁੰਦੇ ਸੀ, ਵਰਲਡ ਕੱਪ ਹੁੰਦੇ ਸੀ, ਪਰ ਅੱਜ ਹਾਲਾਤ ਕੀ ਨੇ? ਅੱਜ ਛੋਟੇ ਟੂਰਨਾਮੈਂਟਾਂ ਵਿੱਚ ਵੀ ਸਰਕਾਰ ਆਪਣਾ ਰੋਲ ਨਹੀਂ ਨਿਭਾਉਂਦੀ। ਉਲਟਾ ਜਿਹੜੇ ਟੂਰਨਾਮੈਂਟ ਕਰਾਉਂਦੇ ਨੇ, ਇੱਕ ਰੁਪਈਆ ਵੀ ਉਹਨਾਂ ਨੂੰ ਦਿੰਦੀ ਨਹੀਂ। ਐਜੂਕੇਸ਼ਨ 'ਚ ਇਹ ਫੇਲ ਹੋ ਗਏ, ਸਪੋਰਟਸ ਦੇ ਵਿੱਚ ਇਹ ਫੇਲ ਹੋ ਗਏ, ਡਿਵੈਲਪਮੈਂਟ ਦੇ ਵਿੱਚ ਇਹ ਫੇਲ ਹੋ ਗਏ। ਤੇ ਸਭ ਤੋਂ ਵੱਡੀ ਗੱਲ ਆ ਧਰਮ ਦੀ। ਅੱਜ ਇਹ ਸਰਕਾਰ ਧਰਮ ਤੇ ਵੀ ਹਮਲੇ ਕਰ ਰਹੀ ਹੈ। ਜਿਵੇਂ ਚੁਰਾਸੀ 'ਚ ਅਟੈਕ ਹੋਏ, ਅੱਜ ਵੀ ਗੁਰੂ ਘਰਾਂ ਦੇ ਵਿੱਚ ਚਾਰ ਵਜੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੋਂ ਪਹਿਲਾਂ ਧੜਾ ਧੜ ਪੁਲਿਸ ਚਾਰ ਵਜੇ ਵੜ ਕੇ ਗੋਲੀਆਂ ਚਲਾ ਦਿੰਦੀ ਹੈ, ਬੂਟਾਂ ਸਮੇਤ ਵੜ ਕੇ, ਤੇ ਆਪਾਂ ਆਰਾਮ ਨਾਲ ਖੜੇ ਦੇਖ ਰਹੇ ਹਾਂ। ਉਹਦੇ ਖਿਲਾਫ ਓਨੀ ਆਵਾਜ਼ ਨਹੀਂ ਚੱਕ ਰਹੇ ਜਿੰਨੀ ਚੱਕਣ ਦੀ ਲੋੜ ਹੈ। ਸੋ ਇਸ ਲਈ ਇਹ ਸਰਕਾਰ ਨਾ ਨੌਜਵਾਨਾਂ ਦੀ ਹੋਈ, ਨਾ ਕਿਸਾਨਾਂ ਦੀ ਹੋਈ, ਨਾ ਬੀਬੀਆਂ ਦੀ ਹੋਈ, ਨਾ ਮੁਲਾਜ਼ਮਾਂ ਦੀ ਹੋਈ, ਤੇ ਧਰਮ ਦੇ ਖਿਲਾਫ ਵੀ ਇਹ ਜਿਹੜੀ ਸਰਕਾਰ ਆ ਪੂਰੀ ਆਡਾ ਲਾਈ ਖੜੀ ਆ। ਸੋ ਇਸ ਲਈ ਲੋੜ ਹੈ ਅਣਖ ਤੇ ਗੈਰਤ ਦੇ ਨਾਲ ਆਪਣੀ ਆਵਾਜ਼ ਚੁੱਕਣ ਦੀ। ਜੇ ਆਪਾਂ ਨਾ ਬੋਲੇ ਤਾਂ ਇਹ ਲੋਕ, ਇਹ ਸਰਕਾਰਾਂ ਤੇ ਜਿਹੜੇ ਕਾਬਜ਼ ਨੇ, ਜਿਹੜੇ ਦਿੱਲੀ ਏਜੰਡੇ ਵਾਲੇ ਅੱਜ ਸਰਕਾਰਾਂ ਤੇ ਕਾਬਜ਼ ਹੋਏ ਬੈਠੇ ਨੇ, ਇਹ ਲੋਕ ਐਵੇਂ ਹੀ ਆਪਾਂ ਨੂੰ ਆਰਥਿਕ ਤੌਰ ਤੇ, ਧਾਰਮਿਕ ਤੌਰ ਤੇ, ਮਾਨਸਿਕ ਤੌਰ ਤੇ ਤੋੜ ਕੇ ਆਪਾਂ ਨੂੰ ਬਹੁਤ ਨੀਵਾਂ ਕਰਨਗੇ। ਇਸ ਲਈ ਜ਼ਰੂਰਤ ਹੈ ਅਣਖ ਤੇ ਗੈਰਤ ਨੂੰ ਜਗਾ ਕੇ ਇਹ ਦਿੱਲੀ ਏਜੰਡਾ ਪਾਰਟੀਆਂ ਨੂੰ ਪਰੇ ਕਰਕੇ ਪੰਜਾਬ ਏਜੰਡਾ ਪਾਰਟੀ, ਪੰਥ ਏਜੰਡਾ ਪਾਰਟੀ ਨੂੰ ਅੱਗੇ ਲਿਆਉਣ ਦੀ, ਕਿਉਂਕਿ ਜੇ ਪੰਜਾਬ ਨੂੰ ਬਚਾਉਣਾ, ਜੇ ਪੰਜਾਬ ਨੂੰ ਬਚਾਉਣਾ ਤਾਂ ਪੰਜਾਬ ਦੀ ਖੇਤਰੀ ਪਾਰਟੀ ਦਾ ਝੰਡਾ ਫੜਨਾ ਪੈਣਾ, ਝੰਡਾ ਫੜ ਕੇ ਬੋਲਣਾ ਪੈਣਾ, ਅੜਨਾ ਪੈਣਾ, ਲੜਨਾ ਪੈਣਾ ਤੇ ਖੜਨਾ ਪੈਣਾ। ਸੋ ਇਸ ਲਈ ਮੇਰੀ ਬੇਨਤੀ ਹੈ, ਅਣਖ ਤੇ ਗੈਰਤ ਜਗਾਓ, ਪੰਜਾਬ ਤੇ ਪੰਜਾਬੀਆਂ ਦੀ ਪਾਰਟੀ ਨੂੰ ਅੱਗੇ ਲਿਆਓ, ਪੰਜਾਬ ਬਚਾਓ, ਪੰਜਾਬ ਬਚਾਓ। ਗੱਜ ਵੱਜ ਕੇ ਪਾਓ ਫਤਿਹ ਦੀ ਸਾਂਝ, ਕਿਉਂਕਿ ਸਟੇਟ ਸੈਕਟਰੀ ਸਾਹਿਬ ਬਾਰ-ਬਾਰ ਇਸ਼ਾਰਾ ਕਰ ਰਹੇ ਨੇ ਕਿ ਸਾਰੀ ਸਤਿਕਾਰਯੋਗ ਸੀਨੀਅਰ ਲੀਡਰਸ਼ਿਪ ਬੈਠੀ ਆ, ਉਹਨਾਂ ਨੇ ਵਿਚਾਰ ਰੱਖਣੇ ਆ। ਇੰਨੀਆਂ ਬੇਨਤੀਆਂ ਕਰਦਿਆਂ ਤੁਹਾਡੇ ਤੋਂ ਮਾਫੀ ਮੰਗਦਾ, ਗੱਜ ਵੱਜ ਕੇ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.